ਸਵਰਾਜ 855 ਜੀ, 2009 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਨਾਲ ਟਰੈਕਟਰ ਪੂਰਾ ਸਾਫ਼ ਪਿਆ ਜੀ। ਦੂਜੀ ਸਾਈਡ ਵੀ ਚੈੱਕ ਕਰਾ ਦਿੰਦੇ ਹਾਂ ਜੀ। 2009 ਮਾਡਲ ਹੈ, 3.30 ਟਰੈਕਟਰ ਦੀ ਡਿਮਾਂਡ ਹੈ ਜੀ। ਸਵਰਾਜ 744 ਟਰੈਕਟਰ ਜੀ ਅੱਗੇ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਰੰਗ ਰੂਪ ਨਾਲ ਟਰੈਕਟਰ ਪੂਰਾ ਵਧੀਆ ਸਾਫ਼ ਪਿਆ ਜੀ। 2012 ਮਾਡਲ ਹੈ, 3,75,000 ਰੁਪਏ ਦੀ ਟਰੈਕਟਰ ਦੀ ਡਿਮਾਂਡ ਹੈ ਜੀ, ਤੁਸੀਂ ਦੇਖ ਸਕਦੇ ਹੋ। ਅੱਗੇ ਹੀ ਸਵਰਾਜ 855 ਜੀ, 2021 ਮਾਡਲ ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਪਿਆ ਜੀ। 7,65,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ, ਦੇਖ ਸਕਦੇ ਹੋ। ਆ ਗਿਆ ਜੀ ਫਾਰਮ ਟਰੈਕ 60 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਇਹਦੀ ਡਿਮਾਂਡ ਦੀ ਰੱਖੀ ਹੈ ਜੀ 2,75,000 ਰੁਪਏ ਦੀ ਡਿਮਾਂਡ ਹੈ ਜੀ ਟਰੈਕਟਰ ਦੀ। ਅੱਗੇ ਸਵਰਾਜ 855 ਆ ਗਿਆ ਜੀ। ਇਹ 2012 ਮਾਡਲ ਹੈ ਜੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ ਜੀ। ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਹੈ ਜੀ। ਇਹ 4.55 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਹੀ ਸਵਰਾਜ 855 ਆ ਗਿਆ ਜੀ। 2022 ਮਾਡਲ ਟਰੈਕਟਰ ਹੈ ਜੀ। ਟਾਇਰ ਟੂਰ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸੋਹਣਾ ਪਿਆ ਜੀ। 7,85,000 ਰੁਪਇਆ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸਵਰਾਜ 855 ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਵਧੀਆ ਪੂਰਾ ਸਾਫ਼ ਪਿਆ ਜੀ ਟਰੈਕਟਰ ਇਹ। 2014 ਮਾਡਲ ਹੈ ਜੀ। 4,75,000 ਰੁਪਇਆ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 750 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਟਾਇਰ ਟੂਰ ਵਧੀਆ ਪਿਆ ਜੀ। ਕੰਡੀਸ਼ਨ ਦਾ ਟਰੈਕਟਰ ਪੂਰਾ ਓਕੇ ਪਿਆ ਜੀ। ਇਹ 2017 ਮਾਡਲ ਹੈ ਜੀ। 5 ਲੱਖ ਰੁਪਈਆ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 35 ਵਾਲਾ ਆ ਗਿਆ ਜੀ। 2015 ਮਾਡਲ ਹੈ ਜੀ ਇਹ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਰੰਗ ਰੂਪ ਦਾ ਟਰੈਕਟਰ ਪੂਰਾ ਸੋਹਣਾ ਪਿਆ ਜੀ। 3.58 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 750 ਸਿਕੰਦਰ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਾਇਰਾਂ ਬੰਨੀ ਟਰੈਕਟਰ ਪੂਰਾ ਓਕੇ ਹੈ ਜੀ। ਰੰਗ ਰੂਪਾਂ ਦਾ ਵੀ ਟਰੈਕਟਰ ਪੂਰਾ ਸੋਹਣਾ ਪਿਆ ਜੀ। 2018 ਮਾਡਲ ਹੈ ਜੀ ਇਹ। 5 ਲੱਖ ਰੁਪਈਆ ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ 3630। ਟਰੈਕਟਰ ਦੇ ਟਾਇਰ ਤੁਸੀਂ ਦੇਖ ਸਕਦੇ ਹੋ ਜੀ।
2011 ਮਾਡਲ ਟਰੈਕਟਰ ਹੈ ਜੀ ਇਹ। 5,45,000 ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਟਰੈਕਟਰ ਰੰਗ ਦਾ ਪੂਰਾ ਸਾਫ਼ ਪਿਆ ਜੀ। ਅੱਗੇ ਸਵਰਾਜ 855 ਆ ਗਿਆ ਜੀ। 2023 ਮਾਡਲ ਟਰੈਕਟਰ ਹੈ ਜੀ ਇਹ। 7,65,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ 3630 ਆ ਗਿਆ ਜੀ, ਨਿਊ ਹਾਲੈਂਡ ਵਾਲਿਆਂ ਦਾ, 2004 ਮਾਡਲ ਹੈ ਜੀ। ਟਾਇਰ ਤੁਸੀਂ ਦੇਖ ਸਕਦੇ ਹੋ ਜੀ। ਡਿਮਾਂਡ ਟਰੈਕਟਰ ਦੀ ਜੀ 3.65। ਅੱਗੇ ਸਵਰਾਜ 744 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2021 ਮਾਡਲ ਹੈ ਜੀ, 6,25,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ 735 ਟਰੈਕਟਰ ਹੈ ਜੀ, 2000 ਮਾਡਲ ਹੈ ਜੀ ਇਹ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। ਇੱਧਰਲੇ ਪਾਸੇ ਵੀ ਦਿਖਾ ਦਿੰਦਾ ਤੁਹਾਨੂੰ। ਟਰੈਕਟਰ ਦੀ ਡਿਮਾਂਡ 1,62,000 ਰੁਪਏ। ਗਈ ਫਾਰਮ ਟਰੈਕ 45 ਆ ਗਿਆ ਜੀ। 2007 ਮਾਡਲ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਪੂਰਾ ਸਾਫ਼ ਪਿਆ ਜੀ ਟਰੈਕਟਰ ਇਹ। 2,60,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ, ਅੱਗੇ ਸੋਨਾਲੀਕਾ 35 ਵਾਲਾ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2015 ਮਾਡਲ ਹੈ ਜੀ ਇਹ ਟਰੈਕਟਰ, 355 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਹੀ ਫਾਰਮ ਟਰੈਕ 60 ਆ ਗਿਆ ਜੀ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2007 ਮਾਡਲ ਟਰੈਕਟਰ ਹੈ ਜੀ ਇਹ। ਇਹਦੀ ਡਿਮਾਂਡ ਦੀ ਗੱਲ ਕਰੀਏ, 298 ਦੀ ਡਿਮਾਂਡ ਆ ਜੀ ਇਹ ਟਰੈਕਟਰ ਦੀ। ਅੱਗੇ ਫਾਰਮ ਟਰੈਕ 60 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 1999 ਮਾਡਲ ਟਰੈਕਟਰ ਆ ਜੀ ਇਹ। ਇਹਦੀ ਡਿਮਾਂਡ ਦੀ ਗੱਲ ਕਰੀਏ ਜੀ, ਇਹ 2,05,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਡਬਲ ਕਲੱਚ ਹੈ ਜੀ ਤੇ ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਅੱਗੇ ਸਵਰਾਜ 855 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਟਰੈਕਟਰ ਪੂਰਾ ਸਾਫ਼ ਹੈ ਜੀ ਇਹ। 2011 ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਜੇ ਰੇਟ ਦੀ ਗੱਲ ਕਰੀਏ, 3,75,000 ਇਹ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 45 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
2003 ਮਾਡਲ ਟਰੈਕਟਰ ਹੈ ਜੀ ਇਹ, 2,25,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ 744 ਆ ਗਿਆ ਜੀ, 2002 ਮਾਡਲ ਹੈ ਜੀ। ਇਹ ਟਰੈਕਟਰ ਦੀ ਡਿਮਾਂਡ ਹੈਗੀ ਹੈ ਜੀ 2,48,000। ਅੱਗੇ ਜੀ ਜੌਂਡੀਅਰ 52 4 ਟਰੈਕਟਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 11 ਮਾਡਲ ਹੈ ਜੀ, 4,19,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸਵਰਾਜ 724 ਆ ਗਿਆ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 2006 ਮਾਡਲ ਹੈ ਜੀ, 198 ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ 6055 ਆ ਗਿਆ ਜੀ ਟਰੈਕਟਰ, 2014 ਮਾਡਲ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4,75,000 ਰੁਪਈਆ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 50 ਵਾਲਾ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। 2014 ਮਾਡਲ ਟਰੈਕਟਰ ਹੈ ਜੀ ਇਹ, 4.65 ਇਹ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ 3630 ਆ ਗਏ ਨਿਊ ਹਾਲੈਂਡ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2009 ਮਾਡਲ ਟਰੈਕਟਰ ਹੈ ਜੀ, 4,75,000 ਰੁਪਈਆ ਇਹ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਨਿਊ ਹਾਲੈਂਡ ਆ ਗਿਆ ਜੀ, 36 ਦੀ ਸਪੈਸ਼ਲ ਐਡੀਸ਼ਨ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਟਰੈਕਟਰ ਪੂਰਾ ਸਾਫ਼ ਹੈ ਜੀ, ਫਾਈਬਰ ਵਾਲੀ ਛਤਰੀ ਆ। 2020 ਮਾਡਲ ਆ ਜੀ ਟਰੈਕਟਰ ਇਹ, 7,45,000 ਰੁਪਏ ਟਰੈਕਟਰ ਦੀ ਡਿਮਾਂਡ। ਅੱਗੇ ਜੀ 3600 ਆ ਗਿਆ ਜੀ ਨਿਊ ਹਾਲੈਂਡ, ਟਾਇਰਾਂ ਦੀ ਕੰਡੀਸ਼ਨ ਪੂਰੀ ਸਾਫ਼ ਆ ਜੀ। 2019 ਮਾਡਲ ਆ ਜੀ ਇਹ ਟਰੈਕਟਰ, 5,75,000 ਰੁਪਏ ਟਰੈਕਟਰ ਦੀ ਡਿਮਾਂਡ। ਅੱਗੇ 3630 ਆ ਗਿਆ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। 2010 ਮਾਡਲ ਆ ਜੀ ਇਹ, 5,10,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ, ਸਪੈਸ਼ਲ ਐਡੀਸ਼ਨ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ, ਟਰੈਕਟਰ ਪੂਰਾ ਸੋਹਣਾ ਜੀ। 2022 ਮਾਡਲ ਹੈ ਜੀ, 8,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸਵਰਾਜ 855 ਜੀ, 2010 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਜੀ ਟਰੈਕਟਰ ਪੂਰਾ ਸਾਫ਼ ਹੈ ਜੀ। 388 ਟਰੈਕਟਰ ਦੀ ਇਹਦੀ ਡਿਮਾਂਡ ਹੈ ਜੀ। ਅੱਗੇ ਜੀ ਸਵਰਾਜ ਆ ਗਿਆ ਜੀ 855, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 3,47,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਪ੍ਰੀਤ ਆ ਗਿਆ ਜੀ, ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
2014 ਮਾਡਲ ਟਰੈਕਟਰ ਹੈ ਜੀ ਇਹ, 3,15,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਡਬਲ PTO ਜੀ, 3 ਸਪੀਡ ਟਰੈਕਟਰ ਹੈ ਜੀ ਇਹ। ਅੱਗੇ ਹੀ 60 ਆ ਗਿਆ ਜੀ, EPI ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2012 ਮਾਡਲ ਟਰੈਕਟਰ ਹੈ ਜੀ ਇਹ। 4,10,000 ਰੁਪਏ ਟਰੈਕਟਰ ਦੀ ਇਹਦੀ ਡਿਮਾਂਡ ਹੈ। ਅੱਗੇ ਜੀ ਫਾਰਮ ਟਰੈਕ 60 ਆ ਗਿਆ ਜੀ। ਟਰੈਕਟਰ ਰੰਗ ਦਾ ਪੂਰਾ ਸਾਫ ਪਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਦੂਜੀ ਸਾਈਡ ਉਹ ਵੀ ਦਿਖਾ ਦੇਣਾ ਟਰੈਕਟਰ ਜੀ। 2004 ਮਾਡਲ ਟਰੈਕਟਰ ਹੈ ਜੀ ਇਹ। 2,45,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਸੋਨਾਲੀਕਾ 50 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2006 ਮਾਡਲ ਟਰੈਕਟਰ ਹੈ ਜੀ ਇਹ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 3,10,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ ਆ ਗਿਆ ਜੀ, 2010 ਮਾਡਲ ਹੈ ਜੀ ਇਹ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ, ਡਿੱਕ ਡੁੱਕ ਲੱਗਿਆ ਜੀ ਇਹ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ 35 ਵਾਲਾ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2008 ਮਾਡਲ ਆ ਜੀ, 6 ਚਰੀ ਟਰੈਕਟਰ ਹੈ ਜੀ। 2,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਸੋਨਾਲੀਕਾ 60 ਆ ਗਿਆ ਜੀ RX। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2014 ਮਾਡਲ ਹੈ ਜੀ। 4,55,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਜੀ ਸੋਨਾਲੀਕਾ 750 ਵਾਲਾ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2008 ਮਾਡਲ ਹੈ ਜੀ, 2,85,000 ਰੁਪਏ ਟਰੈਕਟਰ ਦੀ ਡਿਮਾਂਡ ਹੈ। ਅੱਗੇ ਸੋਨਾਲੀਕਾ 2011 ਮਾਡਲ ਹੈ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਲਓ ਜੀ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਪਿਆ ਜੀ। 295 ਟਰੈਕਟਰ ਦਾ ਡਿਮਾਂਡ ਹੈ ਜੀ। ਅੱਗੇ ਜੀ 3630 ਫੋਰਡ ਆ ਗਿਆ ਜੀ। 1999 ਮਾਡਲ ਹੈ ਜੀ। 3,20,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਨਿਊ ਹਾਲੈਂਡ 3630 ਆ ਗਿਆ ਜੀ। 2003 ਮਾਡਲ ਹੈ ਜੀ। 282 ਟਰੈਕਟਰ ਦੀ ਡਿਮਾਂਡ ਹੈ ਜੀ। ਚੈੱਕ ਕਰ ਸਕਦੇ ਹੋ ਟਰੈਕਟਰ। ਅੱਗੇ ਜੀ ਜੌਂਡੀਅਰ ਆ ਗਿਆ ਜੀ 5050 E, 2015 model ਹੈ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 4,75,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਇੰਡੋ ਫਾਰਮ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2022 ਮਾਡਲ ਹੈ ਜੀ। 4,40,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸੋਨਾਲੀਕਾ ਆ ਗਿਆ ਜੀ 35 ਵਾਲਾ ਸਿਕੰਦਰ ਜੀ। ਟਾਇਰ ਤੁਸੀਂ ਦੇਖ ਸਕਦੇ ਹੋ। 2022 ਮਾਡਲ ਹੈ ਜੀ। 495 ਟਰੈਕਟਰ ਦਾ ਰੇਟ ਹੈ ਜੀ।
ਅੱਗੇ ਸਵਰਾਜ ਆ ਗਿਆ ਜੀ 855 ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਫਾਈਬਰ ਵਾਲੀ ਛਤਰੀ ਤੇ ਵਿੱਚ ਡੈਕ ਆ ਜੀ। 2016 ਤੇ 17 ਮਾਡਲ ਦਾ ਜੀ, 17 16, 2016 ਦੇ ਐਂਡ 'ਚ ਆਇਆ ਜੀ ਇਹ ਟਰੈਕਟਰ। 5,40,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ 963 ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2020 ਮਾਡਲ ਹੈ ਜੀ ਇਹ ਟਰੈਕਟਰ। 6,35,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ। ਅੱਗੇ ਜੀ ਸਵਰਾਜ 855 3 ਸਟਾਰ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੰਗ ਰੂਪ ਦਾ ਟਰੈਕਟਰ ਪੂਰਾ ਸਾਫ਼ ਪਿਆ ਜੀ। 2010 ਮਾਡਲ ਹੈ, 375 ਇਹ ਟਰੈਕਟਰ ਦੀ ਡਿਮਾਂਡ ਹੈ ਜੀ।